ਜੇਕਰ ਤੁਸੀਂ ਆਪਣਾ weight loss ਕਰਨਾ ਚਾਹੁੰਦੇ ਹੋ, ਕਿਤੇ ਬਲੱਡ ਸ਼ੂਗਰ ਲੈਵਲ ਜੋ ਹੈ ਵਧਿਆ ਹੋਇਆ ਹੈ, ਡਾਇਬੀਟੀਜ਼ ਦੀ ਪ੍ਰੋਬਲਮ ਹੈ, ਜਾਂ ਫਿਰ ਕਿਤੇ ਨੇੜੇ ਤੇੜੇ ਲੱਗ ਰਿਹਾ ਹੈ ਕਿ ਡਾਇਬੀਟੀਜ਼ ਦੀ ਪ੍ਰੋਬਲਮ ਨਾ ਹੋ ਜਾਏ ਤਾਂ, ਔਰ ਅਗਰ ਅਸੀਂ ਗੱਲ ਕਰ ਲਈਏ ਕਿ ਤੁਹਾਡੇ ਡਾਈਜੈਸ਼ਨ ਦੀ ਕਿਤੇ ਤੁਹਾਨੂੰ ਪ੍ਰੋਬਲਮ ਰਹਿੰਦੀ ਹੈ ਜਾਂ ਫਿਰ ਕਿਸੇ ਨੂੰ ਵੀ ਗਲੂਟਨ ਐਲਰਜੀ ਹੈ, ਤਾਂ ਤੁਹਾਨੂੰ ਕਿਹੜੀ ਰੋਟੀ ਖਾਣੀ ਚਾਹੀਦੀ ਹੈ? ਦੇਖੋ, ਰੋਟੀ ਦਾ ਬਹੁਤ ਖਾਸ ਰੋਲ ਹੈ ਸਾਡੀ ਥਾਲੀ ਦੇ ਵਿੱਚ, ਕਿਉਂਕਿ ਤਿੰਨ ਟਾਈਮ ਦੇ ਖਾਣੇ ਦੇ ਵਿੱਚ ਜਿਹੜੀ ਅਸੀਂ ਰੋਟੀ ਖਾ ਰਹੇ ਹਾਂ, ਉਸੇ ਦੇ ਉੱਪਰ ਡਿਪੈਂਡ ਕਰਦਾ ਹੈ ਕਿ ਅਸੀਂ ਆਪਣੀ ਰੋਟੀ ਦੇ ਜ਼ਰੀਏ ਕਿੰਨੇ ਪੋਸ਼ਕ ਤੱਤ ਵੀ ਗ੍ਰਹਿਣ ਕਰ ਰਹੇ ਹਾਂ। ਜਿਵੇਂ ਕਿ ਅਸੀਂ ਗੱਲ ਕਰ ਲਈਏ, ਮੇਨਲੀ ਸਾਨੂੰ ਪ੍ਰੋਟੀਨ ਦੀ ਜ਼ਰੂਰਤ ਬਹੁਤ ਜ਼ਿਆਦਾ ਰਹਿੰਦੀ ਹੈ, ਉਸ ਤੋਂ ਬਾਅਦ ਆਇਰਨ, ਕੈਲਸ਼ੀਅਮ, ਪੋਟਾਸ਼ੀਅਮ, ਮੈਗਨੀਸ਼ੀਅਮ, ਇਹ ਸਭ ਚੀਜ਼ਾਂ ਜਿਹੜੀ ਰੋਟੀ ਤੋਂ ਸਾਨੂੰ ਭਰਪੂਰ ਮਾਤਰਾ ਵਿੱਚ ਮਿਲਣ। ਔਰ ਜਿਸ ਦਾ ਕਿ ਅਗਰ ਅਸੀਂ ਸਪੈਸ਼ਲੀ ਗੱਲ ਕਰ ਲਈਏ ਕਿ ਕਾਰਬੋਹਾਈਡਰੇਟਸ ਵੀ ਇਸ ਤਰ੍ਹਾਂ ਦੇ ਹੋਣ ਜੋ ਕਿ ਡਾਈਜੈਸ਼ਨ ਦੇ ਵਿੱਚ ਥੋੜਾ ਟਾਈਮ ਜ਼ਰੂਰ ਲੈਣ, ਇਹ ਨਹੀਂ ਕਿ ਇੱਕਦਮ ਡਾਈਜੈਸਟ ਹੋ ਜਾਣ, ਜਿਸ ਦੇ ਨਾਲ ਜਿਹੜਾ ਬਲੱਡ ਦੇ ਵਿੱਚ ਸ਼ੂਗਰ ਲੈਵਲ ਵੀ ਇੱਕਦਮ ਇਨਕਰੀਜ਼ ਹੋ ਜਾਂਦਾ। ਤਾਂ ਆਖਿਰ ਕਿਹੜੀ ਰੋਟੀ ਹੈ ਜਿਹੜੀ ਕਿ ਸਾਨੂੰ ਗਰਮੀਆਂ ਦੇ ਵਿੱਚ ਆਪਣੀ ਥਾਲੀ ਦੇ ਵਿੱਚ ਰੱਖਣੀ ਚਾਹੀਦੀ ਹੈ, ਜਿਸ ਦੇ ਨਾਲ ਸਾਨੂੰ ਢੇਰ ਸਾਰੇ ਪੌਸ਼ਟਿਕ ਤੱਤ ਵੀ ਮਿਲਣ ਵਾਲੇ ਨੇ? ਤਾਂ ਮੈਂ ਅਜਿਹੀ ਆਪਸ਼ਨਸ ਤੁਹਾਨੂੰ ਦੱਸਣ ਜਾ ਰਹੀ ਹਾਂ। ਤੇ ਕੀ ਕਣਕ ਦੀ ਰੋਟੀ ਦੇ ਨਾਲ ਜੋ ਹੈ ਸਾਨੂੰ ਪੂਰੇ ਪੋਸ਼ਕ ਤੱਤ ਨਹੀਂ ਮਿਲਦੇ? ਕੀ ਕਣਕ ਦੀ ਰੋਟੀ ਨਹੀਂ ਖਾਣੀ ਚਾਹੀਦੀ? ਗੱਲ ਇਸ ਦੇ ਉੱਪਰ ਵੀ ਕਰਾਂਗੇ। ਸਭ ਤੋਂ ਪਹਿਲਾਂ ਦੇਖੋ, ਜਦੋਂ ਵੀ ਅਸੀਂ weight loss ਦੀ ਗੱਲ ਕਰਦੇ ਹਾਂ ਨਾ, ਤਾਂ ਉਦੋਂ ਅਸੀਂ ਹਮੇਸ਼ਾ ਫੋਕਸ ਕਰਨਾ ਹੁੰਦਾ ਹੈ ਕਿ ਅਸੀਂ ਉਹ ਚੀਜ਼ਾਂ ਆਪਣੀ ਡਾਈਟ ਵਿੱਚ, ਆਪਣੀ ਥਾਲੀ ਦੇ ਵਿੱਚ ਰੱਖਣੀ ਹੈ ਜਿਨ੍ਹਾਂ ਦੇ ਵਿੱਚ ਫਾਈਬਰ ਚੰਗੀ ਮਾਤਰਾ ਵਿੱਚ ਹੋਵੇ, ਜੋ ਇੱਕਦਮ ਡਾਈਜੈਸਟ ਹੋ ਕੇ ਸਾਡੀ ਬਾਡੀ ਦੇ ਵਿੱਚ ਗਲਾਈਸੈਮਿਕ ਇੰਡੈਕਸ, ਯਾਨੀ ਕਿ ਸਾਡੇ ਬਲੱਡ ਦੇ ਵਿੱਚ ਸ਼ੂਗਰ ਲੈਵਲ ਨੂੰ ਇੱਕਦਮ ਇਨਕਰੀਜ਼ ਨਾ ਕਰੇ। ਤੇ ਇਹ ਸਾਰੇ ਗੁਣ ਜਿਹੜੇ ਹੈ ਮਿਲ ਜਾਂਦੇ ਨੇ ਸਾਨੂੰ ਸੱਤੂ ਦੀ ਰੋਟੀ ਦੇ ਵਿੱਚ ਔਰ ਇਸ ਦੇ ਨਾਲ ਹੀ ਜਵਾਹਰ ਦੀ ਜਿਹੜੀ ਰੋਟੀ ਹੁੰਦੀ ਹੈ ਉਸ ਦੇ ਵਿੱਚ, ਕਿਉਂਕਿ ਦੇਖੋ, ਇਹ ਗਰਮੀਆਂ ਦੇ ਵਿੱਚ ਖਾਏ ਜਾਣ ਵਾਲਾ ਅਨਾਜ ਬਹੁਤ ਹੀ ਸਾਡਾ ਫਾਇਦੇਮੰਦ ਰਹਿ ਸਕਦਾ ਹੈ। ਹੋਰ ਵੀ ਐਕਚੁਅਲੀ ਆਪਸ਼ਨਸ ਹੁੰਦੀਆਂ, ਜਿਵੇਂ ਬਾਜਰੇ ਦੀ ਰੋਟੀ ਹੈ, ਲੇਕਿਨ ਉਸ ਦੀ ਜੋ ਹੈ ਗਰਮ ਤਸੀਰ ਹੁੰਦੀ ਹੈ, ਉਸ ਨੂੰ ਸਰਦੀਆਂ ਵਿੱਚ ਖਾਇਆ ਜਾਏ ਤਾਂ ਬਹੁਤ ਸਾਰੇ ਪੋਸ਼ਕ ਤੱਤ ਔਰ ਨਾਲ ਦੀ ਨਾਲ ਸਰੀਰ ਨੂੰ ਗਰਮਾਹਟ ਵੀ ਮਿਲਦੀ ਹੈ। ਪਰ ਹੁਣ ਆਪਾਂ ਗਰਮੀਆਂ ਦੀ ਜਦੋਂ ਗੱਲ ਕਰਦੇ ਹਾਂ ਤਾਂ ਉਸ ਦੇ ਵਿੱਚ ਸੱਤੂ, ਜੋ ਕਿ ਜਿਹੜੇ ਭੁੱਜੇ ਹੋਏ ਛੋਲੇ ਹੁੰਦੇ ਆ, ਉਹਨਾਂ ਨੂੰ ਪੀਸ ਕੇ ਬਣਾਇਆ ਗਿਆ ਹੁੰਦਾ ਹੈ, ਜਿਸ ਵਿੱਚ ਫਾਈਬਰ ਅੱਛੀ ਮਾਤਰਾ ਦੇ ਵਿੱਚ ਮਿਲ ਜਾਂਦਾ ਹੈ, ਸਾਨੂੰ ਪ੍ਰੋਟੀਨ ਬਹੁਤ ਅੱਛੀ ਮਾਤਰਾ ਦੇ ਵਿੱਚ ਮਿਲਦਾ ਹੈ ਔਰ ਨਾਲ ਦੀ ਨਾਲ ਜੇ ਅਸੀਂ ਗੱਲ ਕਰ ਲਈਏ ਮਿਨਰਲ, ਵਿਟਾਮਿਨ ਦੀ, ਉਹ ਵੀ ਬਹੁਤ ਅੱਛੀ ਮਾਤਰਾ ਵਿੱਚ ਮਿਲ ਜਾਂਦੇ ਨੇ। ਜਿਹੜੇ ਕਿ ਵੈਜੀਟੇਰੀਅਨ ਨੇ, ਕੋਈ ਵੀ ਨਾਨ ਵੈਜ ਪ੍ਰੋਟੀਨ ਸੋਰਸ ਨਹੀਂ ਖਾਣਾ ਚਾਹੁੰਦੇ, ਤਾਂ ਉਹਨਾਂ ਲਈ ਸੱਤੂ ਇੱਕ ਬਹੁਤ ਚੰਗੀ ਆਪਸ਼ਨ ਹੈ, ਜਿਸ ਦੇ ਨਾਲ ਪ੍ਰੋਟੀਨ ਚੰਗੀ ਮਾਤਰਾ ਵਿੱਚ ਤਿੰਨੇ ਮੀਲਸ ਦੇ ਵਿੱਚ ਤੁਹਾਡੇ ਡਾਈਟ ਵਿੱਚ ਐਡ ਹੋ ਸਕਦਾ ਹੈ। ਮੈਂ ਜਿਵੇਂ ਕਿ ਅਗਰ ਤੁਸੀਂ ਮੇਰੀ ਪਹਿਲੀ ਵੀਡੀਓਜ਼ ਵੀ ਦੇਖਿਆ ਹੋਣ, ਅਕਸਰ ਮੈਂ ਜ਼ਿਕਰ ਇਹੀ ਕਰਦੀ ਹਾਂ ਕਿ ਪ੍ਰੋਟੀਨ ਡਾਈਟ ਸਾਨੂੰ ਹਮੇਸ਼ਾ ਵਧੀਆ ਰੱਖਣੀ ਚਾਹੀਦੀ ਹੈ ਤਾਂ ਕਿ ਸਾਡਾ ਜਿਹੜਾ ਹੈ ਮਸਲ ਲਾਸ ਨਾ ਹੋਵੇ ਔਰ ਸਾਡਾ ਜਿਹੜਾ ਸਰੀਰ ਹੈ ਉਸਦੀ ਇਮਿਊਨਿਟੀ ਵੀ ਵਧੀਆ ਤਾਂ ਹੀ ਬਣੀ ਰਹਿੰਦੀ ਹੈ ਜੇਕਰ ਪ੍ਰੋਟੀਨ ਸਹੀ ਮਾਤਰਾ ਵਿੱਚ ਹੈ ਔਰ ਪੋਸ਼ਕ ਤੱਤ ਵੀ ਸਹੀ ਮਾਤਰਾ ਵਿੱਚ ਮਿਲ ਰਹੇ ਨੇ ਤੁਹਾਡੇ ਸਰੀਰ ਨੂੰ। ਔਰ ਅਸੀਂ ਆਪਣੇ ਸਕਿਨ ਦੀ ਗੱਲ ਕਰ ਲਈਏ, ਹੇਅਰਸ ਦੀ ਗੱਲ ਕਰ ਲਈਏ, ਹਰੇਕ ਦੀ ਚੰਗੀ ਗਰੋਥ ਦੇ ਲਈ, ਸ਼ਾਈਨੀ ਹੇਅਰਸ ਦੇ ਲਈ ਔਰ ਸਾਡੀ ਗਲੋਇੰਗ ਸਕਿਨ ਦੇ ਲਈ ਵੀ ਪ੍ਰੋਟੀਨ ਦੀ ਚੰਗੀ ਮਾਤਰਾ ਡਾਈਟ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਸੋ ਵੈਜੀਟੇਰੀਅਨ ਸੋਰਸ ਦੇ ਜਦੋਂ ਆਪਾਂ ਗੱਲ ਕਰੀਏ ਤਾਂ ਤੁਸੀਂ ਆਪਣੀ ਥਾਲੀ ਦੇ ਵਿੱਚ ਜੋ ਹੈ ਸੱਤੂ ਦੀ ਰੋਟੀ ਰੱਖ ਸਕਦੇ ਹੋ ਔਰ ਜਵਾਹਰ ਦੀ ਰੋਟੀ ਰੱਖ ਸਕਦੇ ਹੋ। ਕਈਆਂ ਨੂੰ ਇਸਦਾ ਖਾਣ ਦੇ ਵਿੱਚ ਸਵਾਦ ਅੱਛਾ ਨਹੀਂ ਲੱਗਦਾ, ਲੇਕਿਨ ਅਗਰ ਤੁਸੀਂ ਹੈਲਥ ਪੁਆਇੰਟ ਆਫ View ਨਾਲ ਦੇਖੋਗੇ ਔਰ ਇਸ ਨੂੰ ਇੰਟਰਸਟਿੰਗ ਵੇ ਨਾਲ ਨਵੀਂ ਨਵੀਂ ਚੀਜ਼ਾਂ ਐਡ ਕਰਕੇ ਅਗਰ ਇਸ ਨੂੰ ਬਣਾ ਲੈਂਦੇ ਹੋ ਤਾਂ ਬਹੁਤ ਟੇਸਟੀ ਲੱਗਦੀ ਹੈ। ਸੋ ਸੱਤੂ ਦਾ ਆਟਾ, ਜਵਾਹਰ ਦਾ ਆਟਾ ਔਰ ਇੱਕ ਅਗਲੀ ਆਪਸ਼ਨ ਮੈਂ ਤੁਹਾਨੂੰ ਕਹੂੰਗੀ, ਉਹ ਹੈ ਜੀ ਕੀਨੂਆ, ਜੋ ਕਿ ਸਾਬਤ ਅਨਾਜ ਦੇ ਵਿੱਚ ਆ ਜਾਂਦਾ ਹੈ ਔਰ ਉਸਦੇ ਵੀ ਢੇਰ ਸਾਰੇ ਫਾਇਦੇ ਨੇ, ਕਿਉਂਕਿ ਇਸ ਤੋਂ ਵੀ ਤੁਹਾਨੂੰ ਚੰਗੀ ਮਾਤਰਾ ਵਿੱਚ ਜੋ ਹੈ ਪ੍ਰੋਟੀਨ ਮਿਲ ਜਾਂਦਾ ਹੈ, ਫਾਈਬਰ ਮਿਲ ਜਾਂਦਾ ਹੈ, ਆਇਰਨ ਮਿਲ ਜਾਂਦਾ ਹੈ, ਕੈਲਸ਼ੀਅਮ, ਇਹਨਾਂ ਸਾਰੀਆਂ ਚੀਜ਼ਾਂ ਤੋਂ। ਜਿਵੇਂ ਆਪਾਂ ਸੱਤੂ ਦੇ ਆਟੇ ਦੀ ਗੱਲ ਕਰ ਲਈਏ, ਜਵਾਰ ਦਾ ਆਟਾ, ਇਹਨਾਂ ਸਭ ਚੀਜ਼ਾਂ ਤੋਂ ਸਾਨੂੰ ਭਰ ਭਰ ਕੇ ਪੋਸ਼ਕ ਤੱਤ ਮਿਲਦੇ ਨੇ। ਕਈ ਕਹਿੰਦੇ ਨੇ ਜੀ ਜਿਹੜੀ ਅਸੀਂ ਮਲਟੀਗ੍ਰੇਨ ਰੋਟੀ ਖਾਂਦੇ ਆ, ਮਲਟੀਗ੍ਰੇਨ ਰੋਟੀ ਦੇ ਵਿੱਚ ਜੋ ਹੈ ਕੈਲਰੀ ਇਨਟੇਕ ਇੱਕਦਮ ਬਹੁਤ ਜ਼ਿਆਦਾ ਹੁੰਦਾ, ਉਸ ਵਿੱਚ ਕੈਲਰੀਜ਼ ਬਹੁਤ ਜ਼ਿਆਦਾ ਹੁੰਦੀਆਂ। ਉੱਥੇ ਹੀ ਸੱਤੂ ਦੀ ਰੋਟੀ ਹੈ ਜਾਂ ਜਵਾਰ ਦੀ ਰੋਟੀ ਹੈ, ਇਹ ਬਹੁਤ ਹੀ ਇਹਨਾਂ ਵਿੱਚ ਕੰਪੈਰੀਜ਼ਨ ਅਗਰ ਅਸੀਂ ਕਰਦੇ ਹਾਂ ਤਾਂ ਇਹਨਾਂ ਦੀ ਕੈਲਰੀਜ਼ ਵੀ ਘੱਟ ਹੁੰਦੀਆਂ ਨੇ, ਕੈਲਸ਼ੀਅਮ ਅੱਛੀ ਮਾਤਰਾ ਵਿੱਚ ਮਿਲੇਗਾ, ਜਿਸ ਦੇ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ। ਈਵਨ ਕਿਸੇ ਨੂੰ ਵੀ ਹੱਡੀਆਂ ਨਾਲ ਰਿਲੇਟਡ ਪ੍ਰੋਬਲਮ ਚੱਲ ਰਹੀ ਹੈ, ਗਠੀਏ ਦੀ ਪ੍ਰੋਬਲਮ ਹੈ, ਉੱਥੇ ਵੀ ਇਹ ਚੀਜ਼ਾਂ ਬਹੁਤ ਜ਼ਿਆਦਾ ਫਾਇਦਾ ਕਰਨ ਵਾਲੀਆਂ ਨੇ। ਜਿਨ੍ਹਾਂ ਨੂੰ ਵੀ ਡਾਈਜੈਸ਼ਨ ਦੀ ਪ੍ਰੋਬਲਮ ਹੈ, ਉਹਨਾਂ ਲਈ ਵੀ ਇਹ ਬਹੁਤ ਅੱਛਾ ਹੈ, ਕਿਉਂਕਿ ਫਾਈਬਰ ਦਾ ਅੱਛਾ ਸੋਰਸ ਜੋ ਹੈ ਤੁਸੀਂ ਆਪਣੀ ਥਾਲੀ ਦੇ ਵਿੱਚ ਐਡ ਕਰ ਲਿਆ। ਉਸ ਦੇ ਨਾਲ ਹੀ ਜਦ ਆਪਾਂ ਕੀਨੂਆ ਦੀ ਵੀ ਗੱਲ ਕਰਦੇ ਹਾਂ, ਇਹ ਵੀ ਜੋ ਹੈ ਜਿਨ੍ਹਾਂ ਨੂੰ ਡਾਇਬੀਟੀਜ਼ ਦੀ, ਸ਼ੂਗਰ ਦੀ ਪ੍ਰੋਬਲਮ ਹੈ, ਤਾਂ ਉਹਨਾਂ ਦੀ ਸ਼ੂਗਰ ਲੈਵਲ ਨੂੰ ਕੰਟਰੋਲ ਕਰਨ ਦੇ ਵਿੱਚ ਡਾਇਬੀਟੀਜ਼ ਬਹੁਤ ਜ਼ਿਆਦਾ ਮਦਦ ਕਰਦੀ ਹੈ। ਪਰ ਉੱਥੇ ਹੀ ਦੂਜੇ ਪਾਸੇ ਜਦੋਂ ਆਪਾਂ ਕਣਕ ਦੀ ਰੋਟੀ ਦੀ ਗੱਲ ਕਰਦੇ ਹਾਂ, ਅੱਜ ਕੱਲ੍ਹ ਕਿਉਂ ਕਣਕ ਦੀ ਰੋਟੀ ਨੂੰ ਇੰਨਾ ਜ਼ਿਆਦਾ ਕਿਹਾ ਜਾਂਦਾ ਹੈ ਕਿ ਕਣਕ ਦੀ ਰੋਟੀ ਨਹੀਂ ਖਾਈ ਜਾਏ? ਕਿਉਂਕਿ ਇਸ ਦੇ ਵਿੱਚ ਗਲੂਟਨ ਹੁੰਦਾ ਹੈ। ਜਿਹੜਾ ਗਲੂਟਨ ਹੈ ਸਭ ਨੂੰ ਕਈ ਵਾਰ ਡਾਈਜੈਸਟ ਨਹੀਂ ਹੋ ਪਾ ਰਿਹਾ ਹੁੰਦਾ ਔਰ ਸਾਨੂੰ ਸਮਝ ਨਹੀਂ ਆ ਰਹੀ ਹੁੰਦੀ ਕਿ ਸਾਨੂੰ ਹੋ ਕੀ ਰਿਹਾ। ਅਸੀਂ ਉਂਝ ਤਾਂ ਬਿਲਕੁਲ ਫਿੱਟ ਹਾਂ, ਲੇਕਿਨ ਕਈ ਵਾਰੀ ਬਹੁਤ ਜ਼ਿਆਦਾ ਥਕਾਵਟ, ਵੀਕਨੈਸ ਫੀਲ ਹੁੰਦੀ ਹੈ, ਅਲੱਗ-ਅਲੱਗ ਤਰ੍ਹਾਂ ਦੇ ਸਿੰਪਟਮਸ ਜੋ ਹੈ ਪਾਏ ਜਾਂਦੇ ਨੇ ਗਲੂਟਨ ਦੀ ਐਲਰਜੀ ਦੇ ਨਾਲ। ਸੋ ਜਿਹੜੀ ਕਣਕ ਦੀ ਰੋਟੀ ਹੈ, ਇਸ ਦਾ ਗਲਾਈਸੈਮਿਕ ਇੰਡੈਕਸ ਵੀ ਜ਼ਿਆਦਾ ਹੁੰਦਾ ਹੈ, ਜਲਦੀ ਡਾਈਜੈਸਟ ਹੋ ਜਾਂਦੀ ਹੈ ਔਰ ਜ਼ਰੂਰਤ ਸਾਨੂੰ ਹੁੰਦੀ ਹੈ ਕਿ ਜੋ ਥੋੜੀ ਸਲੋ ਡਾਈਜੈਸਟ ਹੋਵੇ, ਇੱਕਦਮ ਐਨਰਜੀ ਜੋ ਹੈ ਬਾਡੀ ਨੂੰ ਉਸ ਦੇ ਨਾਲ ਨਾ ਮਿਲੇ, ਤੇ ਉਸ ਦੇ ਵਿੱਚ ਸੱਤੂ ਦਾ ਆਟਾ ਆ ਜਾਂਦਾ ਹੈ ਔਰ ਜਵਾਹਰ ਦਾ ਆਟਾ, ਇਹਨਾਂ ਦੀ ਰੋਟੀ ਜਿਹੜੀ ਹੈ ਇਹ ਬਿਲਕੁਲ ਹੀ ਸਾਡੇ ਸਾਰੇ ਓਵਰਆਲ ਹੈਲਥ ਲਈ ਬਹੁਤ ਹੀ ਜ਼ਿਆਦਾ ਅੱਛੇ ਰਹਿਣ ਵਾਲੀ ਹੈ, ਗਲੂਟਨ ਫ੍ਰੀ ਹੈ। ਜਿਨ੍ਹਾਂ ਨੂੰ ਵੀ ਗਲੂਟਨ ਤੋਂ ਐਲਰਜੀ ਹੈ, ਜ਼ਰੂਰ ਇਸ ਦੀ ਰੋਟੀ ਖਾ ਸਕਦੇ ਨੇ। ਸਪੈਸ਼ਲੀ ਮੈਂ ਫਿਰ ਕਹੂੰਗੀ, ਜਿਹੜੇ ਵੀ weight loss journey ਦੇ ਵਿੱਚ ਨੇ, ਉਹਨਾਂ ਨੂੰ ਸੱਤੂ ਦੇ ਆਟੇ ਦੀ ਰੋਟੀ ਔਰ ਜਵਾਹਰ ਦੇ ਆਟੇ ਦੀ ਰੋਟੀ ਜ਼ਰੂਰ ਖਾਣੀ ਚਾਹੀਦੀ ਹੈ। ਢੇਰੋਂ ਫਾਇਦੇ ਤੁਹਾਨੂੰ ਇਸ ਦੇ ਨਾਲ ਮਿਲਣ ਹੀ ਵਾਲੇ ਨੇ। ਸੋ ਅਗਰ ਆਪਾਂ ਅੱਗੋਂ ਬਾਜਰੇ ਦੀ ਰੋਟੀ ਦੀ ਗੱਲ ਕਰੀਏ ਨਾ, ਬਾਜਰੇ ਦੀ ਰੋਟੀ ਜਿਹੜੀ ਹੈ ਸਰਦੀਆਂ ਵਿੱਚ ਖਾਓਗੇ ਤਾਂ ਤੁਹਾਨੂੰ ਇਸ ਦੇ ਢੇਰ ਸਾਰੇ ਫਾਇਦੇ ਮਿਲਣ ਵਾਲੇ ਨੇ। ਇੱਕ ਮੈਂ ਹੋਰ ਗੱਲ ਐਡ ਕਰਨਾ ਚਾਹਾਂਗੀ ਕਿ ਕਈ ਵਾਰੀ ਅਸੀਂ ਜਿਵੇਂ ਬਾਹਰ ਖਾਂਦੇ ਆ ਖਾਣਾ, ਅਸੀਂ ਦੇਖਦੇ ਹਾਂ ਵਾਈਟ ਵਾਈਟ ਰੋਟੀ ਬਹੁਤ ਸੋਹਣੀ ਲੱਗਦੀ ਹੈ ਤੇ ਘਰ ਵੀ ਅਸੀਂ ਕਹਿੰਦੇ ਹਾਂ ਵਾਈਟ ਵਾਈਟ ਰੋਟੀ ਬਣਨੀ ਚਾਹੀਦੀ ਹੈ। ਤਾਂ ਉਸਦੇ ਵਿੱਚ ਕੀ ਹੁੰਦਾ ਹੈ ਕਿ ਬਹੁਤ ਜ਼ਿਆਦਾ ਰਿਫਾਈਨਡ ਫਾਰਮ ਦੇ ਵਿੱਚ ਆਟਾ ਹੁੰਦਾ ਹੈ, ਜਿਸ ਦੇ ਵਿੱਚ ਪੋਸ਼ਕ ਤੱਤ ਜਿਹੜੇ ਆ ਉਹ ਨਾ ਮਾਤਰ ਹੀ ਹੁੰਦੇ ਨੇ, ਤੇ ਉਹ ਵਾਈਟ ਵਾਈਟ ਰੋਟੀ ਜਿਹੜੀ ਹੈ ਸਾਨੂੰ ਉਸ ਤੋਂ ਪਰਹੇਜ਼ ਜ਼ਰੂਰ ਕਰਨਾ ਚਾਹੀਦਾ ਹੈ। ਬਾਹਰ ਜੋ ਹੈ ਰੈਸਟੋਰੈਂਟਸ ਵਿੱਚ, ਕਿਤੇ ਢਾਬਿਆਂ ਦੇ ਵਿੱਚ ਤੁਸੀਂ ਦੇਖੋਗੇ ਕਿ ਰੋਟੀ ਜਿਹੜੀ ਹੈ ਸੋਹਣੀ ਨਜ਼ਰ ਆਵੇ, ਤਾਂ ਇਸ ਕਰਕੇ ਜੋ ਹੈ ਮੈਦਾ ਜਿਸ ਵਿੱਚ ਜ਼ਿਆਦਾ ਮਿਲਿਆ ਹੁੰਦਾ, ਕਈ ਵਾਰੀ ਉਸ ਚੀਜ਼ ਦੀ ਰੋਟੀ ਤਿਆਰ ਕੀਤੀ ਜਾਂਦੀ ਹੈ। ਬਹੁਤ ਜ਼ਿਆਦਾ ਰਿਫਾਈਨਡ ਫਾਰਮ ਦੇ ਵਿੱਚ ਜੋ ਆਟਾ ਹੁੰਦਾ ਹੈ ਉਸ ਦੀ ਰੋਟੀ ਬਣਾਈ ਜਾਂਦੀ ਹੈ ਤੇ ਉਸ ਦੇ ਵਿੱਚ ਫਾਈਬਰ ਬਹੁਤ ਘੱਟ ਜਾਂ ਨਾ ਮਾਤਰ ਹੁੰਦਾ ਹੈ।
ਜਿਸ ਦੇ ਨਾਲ ਕਿ ਅਗਰ ਤੁਸੀਂ ਰੈਗੂਲਰਲੀ ਇਸ ਤਰ੍ਹਾਂ ਦੇ ਆਟੇ ਦੀ ਰੋਟੀ ਖਾ ਰਹੇ ਹੋ ਨਾ, ਤਾਂ ਫਿਰ ਕਨਸਟੀਪੇਸ਼ਨ, ਕਬਜ਼ ਦੀ ਪ੍ਰੋਬਲਮ ਵੀ ਰਹਿਣੀ ਸ਼ੁਰੂ ਹੋ ਜਾਂਦੀ ਹੈ। ਸੋ ਸਾਨੂੰ ਪ੍ਰੈਫਰ ਇਹੀ ਕਰਨਾ ਚਾਹੀਦਾ ਹੈ ਕਿ ਰੋਟੀ ਵਾਈਟ ਵਾਈਟ ਨਹੀਂ, ਬਲਕਿ ਜਿੰਨੀ ਜ਼ਿਆਦਾ ਥੋੜੀ ਡਾਰਕ ਬਣਦੀ ਹੈ, ਬਰਾਊਨ ਹੋਏਗੀ, ਉਸਦੇ ਵਿੱਚ ਥੋੜਾ ਟੈਕਸਚਰ ਤੁਹਾਨੂੰ ਲੱਗਦਾ ਹੈ ਕਿ ਚੱਬਣ ਦੇ ਵਿੱਚ ਥੋੜਾ ਹੈ ਵਿੱਚ ਕੋਈ ਛਿਲਕਾ ਟਾਈਪ ਫੀਲ ਹੋ ਰਿਹਾ, ਤਾਂ ਮੀਨਸ ਉਹ ਉਸ ਦੇ ਵਿੱਚ ਉਨਾ ਹੀ ਜ਼ਿਆਦਾ ਫਾਈਬਰ ਸਾਨੂੰ ਮਿਲ ਰਿਹਾ ਹੁੰਦਾ ਹੈ। ਸੋ ਜ਼ਰੂਰ ਕੋਸ਼ਿਸ਼ ਕਰੋ ਕਿ ਤੁਸੀਂ ਜੋ ਹੈ ਅਲੱਗ-ਅਲੱਗ ਤਰ੍ਹਾਂ ਦੇ, ਜਿਵੇਂ ਕਦੇ ਸੱਤੂ ਦੀ ਬਣਾ ਲਈ, ਕਦੇ ਜਵਾਹਰ ਦੀ ਬਣਾ ਲਈ, ਕਦੇ ਤੁਸੀਂ ਕੀਨੋਆ ਦਾ ਇਸਤੇਮਾਲ ਕਰੋ, ਮਿਕਸ ਜੋ ਹੈ ਸਾਨੂੰ ਚੀਜ਼ਾਂ ਦਾ ਇਸਤੇਮਾਲ ਕਰਨਾ ਚਾਹੀਦਾ। ਉਸ ਨਾਲ ਹੁੰਦਾ ਕੀ ਹੈ, ਸਾਨੂੰ ਅਲੱਗ-ਅਲੱਗ ਤਰ੍ਹਾਂ ਦੇ ਕਈ ਤਰ੍ਹਾਂ ਦੇ ਪੋਸ਼ਕ ਤੱਤ ਬਦਲ-ਬਦਲ ਕੇ ਸਾਡੀ ਡਾਈਟ ਵਿੱਚ ਮਿਲਦੇ ਰਹਿੰਦੇ ਨੇ। ਹਾਲਾਂਕਿ ਅਗਰ ਅਸੀਂ ਕਣਕ ਦੇ ਆਟੇ ਦੀ ਗੱਲ ਕਰ ਲਈਏ, ਕਣਕ ਦੇ ਆਟੇ ਦੀ ਰੋਟੀ ਵਿੱਚ ਵੀ ਸਾਨੂੰ ਵਿਟਾਮਿਨ ਬੀ ਕਈ ਤਰ੍ਹਾਂ ਦੇ ਮਿਲ ਜਾਂਦੇ ਨੇ, ਪਰ ਕਮੀ ਰਹਿ ਜਾਂਦੀ ਹੈ ਕਿਤੇ ਨਾ ਕਿਤੇ ਫਾਈਬਰ ਦੀ, ਕਿਉਂਕਿ ਜਿਹੜਾ ਆਟਾ ਆਪਾਂ ਲੈ ਰਹੇ ਹਾਂ, ਪੈਕਿੰਗ ਵਾਲੇ ਆਟੇ ਆ ਰਹੇ ਨੇ ਅੱਜ ਕੱਲ੍ਹ, ਉਸ ਦੇ ਵਿੱਚ ਫਾਈਬਰ ਦੀ ਮਾਤਰਾ ਨਾਮਾਤਰ ਹੁੰਦੀ ਹੈ। ਸੋ ਬਹੁਤ ਅੱਛਾ ਰਹੇਗਾ, ਕਿਉਂਕਿ ਦੇਖੋ ਪੁਰਾਣੇ ਸਮਿਆਂ ਵਿੱਚ ਵੀ ਜੋ ਹੈ ਜਵਾਰ ਦੀ ਰੋਟੀ ਜਾਂ ਸੱਤੂ ਦੀ ਰੋਟੀ ਜੋ ਹੈ ਬਹੁਤ ਜ਼ਿਆਦਾ ਸੁਣਿਆ ਹੋਣਾ ਤੁਸੀਂ ਕਿ ਖਾਂਦੇ ਹੁੰਦੇ ਸੀ। ਸਰਦੀਆਂ ਦੇ ਵਿੱਚ ਬਾਜਰੇ ਦੀ ਰੋਟੀ ਖਾਈ ਜਾਂਦੀ ਸੀ। ਇਹਨਾਂ ਸਭ ਚੀਜ਼ਾਂ ਦੇ ਆਪਣੇ ਢੇਰੋਂ ਹੀ ਫਾਇਦੇ ਨੇ। ਸੋ ਜਦੋਂ ਵੀ ਆਪਾਂ ਬਾਜਰੇ ਦੀ ਰੋਟੀ ਦੀ ਵੀ ਗੱਲ ਕਰ ਲਈਏ, ਅਗਰ ਤੁਸੀਂ ਗਰਮੀ ਦੇ ਮੌਸਮ ਵਿੱਚ ਵੀ ਖਾਣੀ ਹੋਵੇ ਤਾਂ ਇਹ ਜ਼ਰੂਰ ਕੋਸ਼ਿਸ਼ ਕਰੋ ਸਿਰਫ ਇੱਕ ਰੋਟੀ ਖਾਓ, ਜ਼ਿਆਦਾ ਨਹੀਂ ਖਾਣੀ ਚਾਹੀਦੀ, ਕਿਉਂਕਿ ਇਹ ਗਰਮ ਤਸੀਰ ਇਸ ਦੀ ਹੁੰਦੀ ਹੈ ਤੇ ਗਰਮੀਆਂ ਦੇ ਵਿੱਚ ਅਸੀਂ ਅਗਰ ਸੱਤੂ ਜਾਂ ਜਵਾਰ ਨੂੰ ਪ੍ਰੈਫਰੈਂਸ ਦਈਏ ਤਾਂ ਬਹੁਤ ਜ਼ਿਆਦਾ ਵਧੀਆ ਰਹਿਣ ਵਾਲਾ ਹੈ। ਤੇ I hope ਕਿ ਤੁਸੀਂ ਆਪਣੇ ਲਈ ਸਹੀ ਰੋਟੀ ਦੀ ਸਿਲੈਕਸ਼ਨ ਕਰੋ ਜਿਸ ਦੇ ਨਾਲ ਤੁਹਾਨੂੰ ਸਾਰੇ ਪੋਸ਼ਕ ਤੱਤ ਮਿਲ ਜਾਣ। ਪ੍ਰੋਟੀਨ ਦੇ ਉੱਪਰ ਜ਼ਿਆਦਾ ਫੋਕਸ ਆਪਣੀ ਥਾਲੀ ਦੇ ਵਿੱਚ ਜ਼ਰੂਰ ਕਰੋ ਔਰ ਤਿੰਨੇ ਮੀਲ ਦੇ ਵਿੱਚ ਪ੍ਰੋਟੀਨ ਤੁਹਾਡੀ ਡਾਈਟ ਵਿੱਚ ਚੰਗੀ ਮਾਤਰਾ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ। ਇਹ ਵੀਡੀਓਜ਼ ਤਾਂ ਹੀ ਬਣਾਉਣੀ ਆ ਤਾਂ ਕਿ ਤੁਸੀਂ ਸਾਰੇ ਅਗਰ ਜਿੰਨੇ ਵੀ ਤੁਸੀਂ ਸੁਣਦੇ ਹੋ ਮੇਰੀ ਵੀਡੀਓ ਨੂੰ, ਤਾਂ ਜ਼ਰੂਰ ਫੋਕਸ ਕਰੋ ਬੈਲੈਂਸ ਡਾਈਟ ਦੇ ਉੱਪਰ ਕਿ ਸਾਡੇ ਹਰ ਇੱਕ ਮੀਲ ਦੇ ਵਿੱਚ ਸਹੀ ਮਾਤਰਾ ਵਿੱਚ ਪ੍ਰੋਟੀਨ, ਕਾਰਬੋਹਾਈਡਰੇਟਸ, ਫਾਈਬਰ, ਫੈਟ ਸਭ ਚੀਜ਼ਾਂ ਦਾ ਮਿਕਸਚਰ ਹੋਣਾ ਚਾਹੀਦਾ ਹੈ। ਪਰ ਧਿਆਨ ਜ਼ਰੂਰ ਇਹ ਦੇਣਾ ਚਾਹੀਦਾ ਹੈ ਕਿ ਫੈਟ ਯਾਨੀ ਕਿ ਤੇਲ, ਘਿਓ, ਬਟਰ, ਇਹਨਾਂ ਚੀਜ਼ਾਂ ਦਾ ਘੱਟ ਤੋਂ ਘੱਟ ਇਸਤੇਮਾਲ ਕਰਨਾ ਚਾਹੀਦਾ ਹੈ ਤਾਂ ਕਿ ਉਮਰ ਵਧਣ ਦੇ ਨਾਲ ਨਾਲ ਜੋ ਹੈ ਤੁਹਾਨੂੰ ਹੋਰ ਕੋਈ ਗੰਭੀਰ ਬਿਮਾਰੀਆਂ ਨਾ ਹੋਣ ਜੋ ਸਾਡੇ ਦਿਲ ਦੇ ਲਈ ਖਤਰਨਾਕ ਵੀ ਹੋ ਸਕਦੀਆਂ ਨੇ। ਸੋ ਵੀਡੀਓ ਅੱਜ ਦੀ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ। ਮੇਰਾ ਫੇਸਬੁੱਕ ਪੇਜ ਕੌਰ ਹਰਜੋਤ, ਇਸ ਨੂੰ ਲਾਈਕ ਐਂਡ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।